ਘੱਟ ਤੋਂ ਘੱਟ ਗੋਡੇ ਗੂਡੇ ਤੇ ਬਦਲਾ ਲਓ, ਜਿਹੜੀ ਚੀਜ਼ ਬਦਲ ਸਕਦੀ ਹੈ। ਹੁਣ ਇਹ ਕੈਨੇਡਾ ਤੋਂ ਨਵੇਂ ਗੋਡੇ ਪਵਾ ਕੇ ਆਇਆ। ਹਾਂ ਬਿਲਕੁਲ। ਤੇ ਅਗਲੇ ਸਾਲ ਦੀ ਫੇਰ ਉੱਥੇ ਜਾ ਕੇ ਉਹ ਲੈ ਨੇ ਐਡਵਾਂਸ, ਉੱਥੇ ਡਾਕਟਰ ਨਾਲ ਗੱਲ ਕਰ ਰਹੇ ਨੇ। ਅਗਲੀ ਵਾਰ ਉਹ ਕਹਿੰਦੇ ਇਹਦੀਆਂ ਅਰਕਾਂ ਬਦਲਣੀਆਂ। ਐਤਕੀ ਇਹਦੇ ਗੋਡੇ ਬਦਲੇ, ਅਗਲੀ ਵਾਰ ਅਰਕਾਂ ਬਦਲਣੀਆਂ। ਉਹ ਮੈਂ ਕਿਹਾ ਜੇ ਇੰਨਾ ਕੰਮ ਹੀ ਇਹਦਾ ਕਰਾਣਾ, ਫਗਵਾੜੇ ਘੱਲੋ। ਕਈ ਬੰਦੇ ਚੰਗੇ ਭਲੇ ਉਹ ਮਰਸਡੀ ਦਾ ਸਾਰਾ ਕੁਝ ਹੀ ਬਦਲ ਦਿੰਦੇ ਨੇ। ਉਹ ਵੀ ਇਹਦੇ ਮਾਡਲ ਦੀ ਹੈ ਸੀ। ਜਾਂ ਪੁਰਾਣੇ ਮਰੂਤੀਆਂ 'ਚ ਆਪਾਂ ਵੇਖਦੇ ਆ, ਡੀਜ਼ਲ ਦਾ ਇੰਜਣ ਕਿਰਲੋਸਕਰ ਦਾ ਹੁੰਦਾ, ਟਾਇਰ ਲੇਲੈਂਡ ਦੇ ਪਾ ਲਈਦੇ ਨੇ, ਫੱਟੇ ਜਿਹੜੇ ਨੇ ਲੋਕਲ ਲਾ ਦਿੰਦੇ ਨੇ, ਗੇਅਰ ਸੁਜ਼ੂਕੀ ਦਾ ਲਾ ਲਈਦਾ ਤੇ ਬ੍ਰੇਕ ਹੁੰਦੀ ਨਹੀਂ, ਫਿਰ ਚੜ੍ਹ ਜਾਓ ਵਾਹਿਗੁਰੂ ਦਾ ਨਾਮ ਲੈ ਕੇ। ਜੇ ਰਾਹ 'ਚ ਕੋਈ ਆ ਗਿਆ, ਅੱਖਾਂ ਮੀਟ ਕੇ ਛਾਲਾਂ ਮਾਰ ਦੋ। ਇਹ ਪਾਰਟੀ ਉਹ ਜੇ। ਇਹ ਰੰਧਾਵਾ ਸਾਹਿਬ, ਇਹਨਾਂ ਦਾ ਉਹ ਹਾਲ ਜੇ, ਜਦੋਂ ਟਾਈਮ ਆਇਆ ਇਹਨਾਂ ਮਰੂਤੇ ਤਾਂ ਪਹਿਲੇ ਹੀ ਸੀਟੀ ਮਾਰ ਦੇਣੀ ਹੈ। ਕੁਲਤਾਰ ਸਿੰਘ ਸੰਧਵਾਂ ਨੇ ਕਿ ਮਾਰ ਕੇ ਛਾਲਾਂ ਉੱਤਰ ਜਾਓ ਪੁੱਤਰੋ, ਨਹੀਂ ਤਾਂ ਮਰੂਤਾ ਸਿੱਧਾ ਪਿੱਪਲ 'ਚ ਚੱਲਿਆ ਜੇ। ਤੋ ਇੰਨਾ ਹੀ ਕਹਿੰਦਾ ਹੋਇਆ ਮੈਂ ਬਹੁਤ ਬਹੁਤ ਮੁਬਾਰਕ। ਇਹ ਤੁਸੀਂ ਪੁਰਾਣੀ ਕਹਾਣੀ ਸੁਣੀ ਹੈ, ਜਦੋਂ ਕਹਿੰਦੇ ਬਾਹਰਲੇ ਦੁਸ਼ਮਣ ਆ ਕੇ ਪੈਣ ਲੱਗੇ ਸੀ, ਮਹਾਰਾਜਾ ਅੰਦਰ ਸ਼ਤਰੰਜ ਖੇਡ ਰਿਹਾ ਸੀ। ਉਹਨੇ ਕਿਸੇ ਸਾਥੀ ਨੇ ਦੱਸਿਆ ਕਿ ਜਾਨਪਾ, ਉਹ ਪੰਜ ਕਿਲੋਮੀਟਰ ਤੇ ਦੂਜੀਆਂ ਫੋਰਸਸ ਆ ਗਈਆਂ ਨੇ। ਉਹ ਕਹਿਣ ਲੱਗਾ ਮੈਨੂੰ ਪਰੇਸ਼ਾਨ ਨਾ ਕਰ, ਜੋ ਗੇਟ ਤੇ ਆ ਗਈਆਂ ਉਦੋਂ ਦੱਸੀਂ। ਜਦੋਂ ਗੇਟ ਤੇ ਪਹੁੰਚੇ, ਕਹਿੰਦਾ ਚੁੱਕੋ ਆ ਜਿਹੜਾ ਖਰਮੰਡਲ ਆਪਣੇ ਕੋਲ ਹੈ, ਤੇ ਤੁਰਦੇ ਬਣੀਏ। ਇਹ ਖਰਮੰਡਲ ਵਾਲੇ ਹੈ ਨੇ, ਇਹ ਕਹਿੰਦੇ ਸੀ ਆ ਮੇਰੇ ਵੀਰੋ, ਇਹੀ ਕਹਿੰਦੇ ਸਾਨੂੰ ਸਿਕਿਉਰਿਟੀ ਦੀ ਲੋੜ। ਉਹ ਜਿਹਨੂੰ ਸਿਕਿਉਰਿਟੀ ਚਾਹੀਦੀ, ਪੋਲਟਰੀ ਫਾਰਮ ਖੋਲ੍ਹ ਲਓ। ਅੱਜ ਚਾਰ ਜੀਆਂ ਦੇ ਕੋਲ, ਭਗਵੰਤ, ਇਹਦੀ ਘਰ ਦੀ ਕੋਲ, ਇਹਨਾਂ ਦੇ ਮਾਤਾ ਜੀ ਕੋਲ ਤੇ ਇਹਨਾਂ ਦੀ ਭੈਣ ਜੀ ਦੇ ਕੋਲ ਗਿਆਰਾਂ ਸੌ ਸਿਪਾਹੀ ਹੈ, ਗਾਰਡ ਕਰ ਰਿਹਾ, ਸਿਪਾਹੀ ਤੋਂ ਲੈ ਕੇ ਐਡੀਸ਼ਨਲ ਡੀਜੀਪੀ ਤੱਕ ਗਿਆਰਾਂ ਸੌ ਬੰਦਾ ਆ। ਸੰਧੂ ਸਾਹਿਬ, ਮੈਂ ਜਦੋਂ ਇੱਧਰ ਚੱਲਦਾ ਆ ਰਿਹਾ ਸੀ, ਸਰ ਸੰਦੀਪ ਸਿੰਘ ਜੀ ਨੂੰ ਮੈਂ ਕਹਿ ਰਿਹਾ, ਮੈਂ ਪੰਜਾਬ ਪੁਲਿਸ ਦੇ ਕਿਸੇ ਅਫਸਰ ਨੂੰ ਚੰਡੀਗੜ੍ਹ ਪੁੱਛਿਆ, ਰੰਧਾਵਾ ਸਾਹਿਬ ਤੁਹਾਡੇ ਮਹਿਕਮੇ 'ਚ ਕਿਰਪਾ ਕਰਕੇ ਦੱਸਿਓ ਫਰੀਦਕੋਟ ਦੀ ਟੋਟਲ ਸਟਰੈਂਥ ਕਿੰਨੀ ਹੈ? ਉਹਨੇ ਕਿਹਾ ਜੀ ਸਾਡੇ ਕੋਲ ਗਿਆਰਾਂ ਸੌ ਤੀਹ ਬੰਦਿਆਂ ਦੀ ਸਟਰੈਂਥ, ਇਹ ਸਾਰੇ ਪੁਲਿਸ ਡਿਸਟ੍ਰਿਕਟ, ਤੇ ਆਬਾਦੀ ਹੈ ਪੰਜੀ ਲੱਖ ਦੀ। ਪੰਜੀ ਲੱਖ ਨੂੰ ਉਹਨਾਂ ਦੀ ਜਾਇਦਾਦ ਤੇ ਉਹਨਾਂ ਦੀ ਲਾਈਫ ਨੂੰ ਪ੍ਰੋਟੈਕਟ ਕਰਨ ਵਾਸਤੇ ਗਿਆਰਾਂ ਸੌ ਤੀਹ ਬੰਦੇ ਤੇ ਚਾਰ ਬੰਦਿਆਂ ਨੂੰ ਪ੍ਰੋਟੈਕਸ਼ਨ ਵਾਸਤੇ ਬੰਦੇ ਆ। ਇਹ ਕਹਿੰਦੇ ਸੀ ਅਸੀਂ ਤਾਂ ਛੋਟੀ ਮਰੂਤੀਆਂ, ਤੁਹਾਨੂੰ ਪਤਾ ਇਹਨਾਂ ਦਾ ਆਕਾ ਜਿਹੜਾ ਰੰਧਾਵਾ ਜੀ, ਪਹਿਲੀ ਵਾਰ ਜਦੋਂ ਸਰਕਾਰ ਬਣੀ, ਕੇਜਰੀਵਾਲ ਮੈਟਰੋ ਟ੍ਰੇਨ ਚ ਆਇਆ ਸੀ, ਮਫਲਰ ਬੰਨ੍ਹ ਕੇ, ਟੋਪੀ ਪਾਈ ਸੀ ਪਚਵੰਜਾ ਰੁਪਏ ਦੀ, ਮਫਲਰ ਪਾਇਆ ਸੀ ਪੰਦਰਾਂ ਰੁਪਈਆਂ ਦਾ। ਇਸ ਟਾਈਮ ਇਹਦੇ ਨਵੇਂ ਘਰ ਤੇ ਪਚਵੰਜਾ ਕਰੋੜ ਰੁਪਈਆ ਲੱਗਾ, ਸ਼ੀਸ਼ ਮਹਿਲ ਤੇ ਪਚਵੰਜਾ ਕਰੋੜ ਰੈਨੋਵੇਸ਼ਨ। ਉਹ ਜਿਹੜੇ ਕਹਿੰਦੇ ਸੀ ਅਸੀਂ ਛੋਟੀਆਂ ਕਾਰਾਂ ਮਰੂਤੀਆਂ, ਤੁਹਾਨੂੰ ਪਤਾ ਉਸ ਤੋਂ ਬਾਅਦ ਵੈਗਨਾਰ ਲੈ ਲਈ, ਇੱਕ ਛੋਟੀ ਜਿਹੀ ਡੱਬੀ ਜਿਹੀ ਹੁੰਦੀ ਮਰੂਤੀ ਦੀ। ਹੁਣ ਜਹਾਜ਼ਾਂ ਦੇ ਥੱਲੇ ਪੈਰ ਨਹੀਂ ਲਾਉਂਦੇ। ਹੁਣ ਇਸ ਟਾਈਮ ਵੜਿੰਗ ਸਾਹਿਬ ਇੱਧਰ ਧਿਆਨ ਕਰੋ, ਇਸ ਟਾਈਮ ਚੰਨੀ ਜੀ ਤੁਹਾਡੇ ਕੋਲ ਇੱਕ ਹੈਲੀਕਾਪਟਰ ਸੀ ਜਿਹਨੂੰ ਤੁਸੀਂ ਵੀ ਟਾਂਗੇ ਵਰਗਾ ਵਰਤਦੇ ਸੀ। ਇੱਕ ਸਾਡੇ ਕੋਲ ਫਿਕਸਡ ਵਿੰਗ ਜਹਾਜ਼ ਹੈ, ਇੱਕ ਹੈਲੀਕਾਪਟਰ, ਇੱਕ ਫਿਕਸਡ ਵਿੰਗ। ਹੁਣ ਇਹਨਾਂ ਨੇ ਨਵਾਂ ਜਹਾਜ਼ ਲੈ ਰਹੇ ਨੇ, ਫੈਲਕਨ ਦੋ ਹਜ਼ਾਰ।
ਤੇਰਾਂ ਸੀਟਰ, ਜਿਹਦਾ ਵੜਿੰਗ ਸਾਹਿਬ ਸਾਲ ਦਾ ਖਰਚਾ ਚਾਲੀ ਕਰੋੜ ਹੋਏਗਾ, ਜਿਹਦਾ ਹੈੱਡਕੁਆਟਰ ਚੰਡੀਗੜ੍ਹ ਨਹੀਂ ਹੋਏਗਾ, ਹੈੱਡਕੁਆਟਰ ਹੋਏਗਾ ਦਿੱਲੀ। ਉਹ ਐਕਸਕਲੂਸਿਵ ਅਰਵਿੰਦ ਕੇਜਰੀਵਾਲ ਦੇ ਵਰਤਣ ਵਾਸਤੇ ਦਿੱਤਾ ਚਾਲੀ ਕਰੋੜ। ਇਹਦੇ ਕੋਲ ਮੇਰੇ ਵੀਰੋ, ਕਹਿੰਦਾ ਸੀ ਅਸੀਂ ਤਾਂ ਦੋ ਤਿੰਨ ਕਮਰਿਆਂ 'ਚ ਰਹਿਣ ਵਾਲੇ ਲੋਕ ਆ। ਅੱਜ ਪੰਜ ਕੋਠੀਆਂ ਨੇ ਕੱਲੀਆਂ ਭਗਵੰਤ ਦੇ ਕੋਲ, ਦੋ ਦੋ ਕਿੱਲਿਆਂ ਦੀਆਂ ਪੰਜ ਕੋਠੀਆਂ। ਚੰਨੀ ਜੀ, ਤੁਹਾਡੇ ਕੋਲ ਨਿਰੀਆਂ ਦੋ ਸੀ, ਇਹਨੇ ਪੰਜ ਰੱਖੀਆਂ ਅੱਜ। ਪੰਜ ਕੋਠੀਆਂ ਦੇ ਕੋਲ ਇੱਕ ਸੌ ਤੇਈ ਗੱਡੀਆਂ ਦਾ ਕਾਫਲਾ ਇਹ ਮਹਾਰਾਜਾ ਸਤੌਜ ਨਾਲ ਚੱਲਦਾ। ਪਹਿਲੇ ਤੇ ਚਾਰ ਮਹਾਰਾਜੇ ਸੁਣੇ ਸੀ ਮਾਲਵੇ ਦੇ, ਸਾਡਾ ਤੇ ਤੁਹਾਨੂੰ ਪਤਾ ਡੇਢ ਸੌ ਸਾਲ ਪਹਿਲੇ ਹੀ ਰਾਜ ਖਤਮ ਹੋ ਗਿਆ ਖਾਲਸੇ ਦਾ ਮਾਝੇ ਦੇ ਵਿੱਚ, ਮਹਾਰਾਜਾ ਰਣਜੀਤ ਸਿੰਘ ਦਾ। ਇੱਥੇ ਇੱਕ ਪਟਿਆਲਾ, ਫਿਰ ਨਾਭਾ, ਫਿਰ ਫਰੀਦਕੋਟ, ਫਿਰ ਤੁਹਾਡੀ ਆ ਵਿਚਲੀ ਜਿਹੜੀ ਹੈ ਸੰਜੀਂਦ ਵਾਲੀ, ਤੇ ਪੰਜਵਾਂ ਇਹ ਆ ਗਿਆ ਜੀ ਮਹਾਰਾਜਾ ਸਤੌਜ। ਤੁਸੀਂ ਇਹਦੇ ਹੁਣ ਬੂਟ ਵੇਖਿਆ ਕਰੋ, ਪਿਛਲੇ ਦਿਨ ਇਹਨੇ ਬੂਟ ਪਾਏ ਸੀ। ਸਾਹਿਬ ਪ੍ਰਗਟ ਸਿੰਘ ਦੇ ਕਿਸੇ ਰਿਸ਼ਤੇਦਾਰ ਨੇ ਮੈਨੂੰ ਫੋਟੋ ਘੱਲੀ ਕੈਲੀਫੋਰਨੀਆ ਤੋਂ, ਉਹਨੇ ਕਿਹਾ ਬਾਜਵਾ ਸਾਹਿਬ ਆ ਜਿਹੜੇ ਬੂਟ ਨੇ ਇਹ ਸਤਾਈ ਸੌ ਤੀਹ ਡਾਲਰ ਦੇ ਨੇ। ਜਦੋਂ ਅੱਸੀਆਂ ਨਾਲ ਜ਼ਰਬ ਦਿੱਤਾ ਤੇ ਸਵਾ ਤਿੰਨ ਲੱਖ ਦੇ ਦੇ ਤੇਰੇ ਬੂਟ ਬਣੇ। ਤੇ ਉਨੀ ਟੋਟਲ ਜਾਇਦਾਦ, ਜੇ ਭਗਵੰਤ ਦੀ ਟੋਟਲ ਜਾਇਦਾਦ ਲਾਓ ਤੇ ਦੋ ਲੱਖ ਚੁਤਾਲੀ ਹਜ਼ਾਰ ਦੀ ਹੈ। ਇਹਦੇ ਬੂਟ ਸਵਾ ਤਿੰਨ ਲੱਖ ਦੇ, ਜਾਇਦਾਦ ਇਹਦੇ ਕੋਲ ਦੋ ਲੱਖ ਚੁਤਾਲੀ ਹਜ਼ਾਰ ਦੀ। ਇਹ ਕਹਿੰਦੇ ਅਸੀਂ ਨਵੀਂ ਬਦਲਾਵ ਲੈ ਕੇ ਆਣਾ, ਉਹ ਬਦਲਾਵ ਤੇ ਆ ਗਿਆ। ਮੇਰਾ ਖਿਆਲ ਪੰਜ ਸੱਤ ਹੀ ਵਿਆਹੇ ਸੀ ਇਹਨਾਂ ਵਿੱਚ। ਹੁਣ ਹਰ ਹਫਤਾ ਦਸ ਦਿਨ ਲੱਗਦਾ, ਲਾਈਨ ਵੱਜ ਗਈ। ਜਦੋਂ ਦਾ ਬਿਆਨ ਪੜਿਆ ਕਿ ਬੱਤੀ ਸਾਡੇ ਨਾਲ ਇਨ ਟੱਚ ਨੇ, ਹੋਰ ਸਪੀਡ ਵਧਾ ਲਈ ਹੈ, ਹੋਰ ਸਪੀਡ ਵਧਾ ਲਈ ਕਿ ਕਿਤੇ ਐਵੇਂ ਨਾ ਰਹਿ ਜਾਈਏ। ਇਹਨਾਂ ਨੂੰ ਕਿਸੇ ਨੇ ਸਲਾਹ ਦਿੱਤੀ ਕਿ ਸਪੀਕਰ ਸਾਹਿਬ ਬਾਕੀ ਤੇ ਕੁਝ ਨਹੀਂ, ਘੱਟ ਤੋਂ ਘੱਟ ਗੋਡੇ ਗੂਡੇ ਤੇ ਬਦਲਾ ਲਓ, ਜਿਹੜੀ ਚੀਜ਼ ਬਦਲ ਸਕਦੀ ਹੈ। ਹੁਣ ਇਹ ਕੈਨੇਡਾ ਤੋਂ ਨਵੇਂ ਗੋਡੇ ਪਵਾ ਕੇ ਆਏ। ਹਾਂ ਬਿਲਕੁਲ। ਤੇ ਅਗਲੇ ਸਾਲ ਦੀ ਫੇਰ ਉੱਥੇ ਜਾ ਕੇ ਉਹ ਲੈ ਨੇ ਐਡਵਾਂਸ, ਉੱਥੇ ਡਾਕਟਰ ਨਾਲ ਗੱਲ ਕਰ ਰਹੇ ਨੇ। ਅਗਲੀ ਵਾਰ ਉਹ ਕਹਿੰਦੇ ਇਹਦੀਆਂ ਅਰਕਾਂ ਬਦਲਣੀਆਂ, ਐਤਕੀ ਇਹਦੇ ਗੋਡੇ ਬਦਲੇ, ਅਗਲੀ ਵਾਰ ਅਰਕਾਂ ਬਦਲਣੀਆਂ। ਉਹ ਮੈਂ ਕਿਹਾ ਜੇ ਇੰਨਾ ਕੰਮ ਹੀ ਇਹਦਾ ਕਰਾਣਾ, ਫਗਵਾੜੇ ਘੱਲੋ। ਕਈ ਬੰਦੇ ਚੰਗੇ ਭਲੇ ਉਹ ਮਰਸਡੀ ਦਾ ਸਾਰਾ ਕੁਝ ਹੀ ਬਦਲ ਦਿੰਦੇ ਨੇ, ਉਹ ਵੀ ਇਹਦੇ ਮਾਡਲ ਦੀ ਹੈ ਸੀ। ਜਾਂ ਪੁਰਾਣੇ ਮਰੂਤਿਆਂ 'ਚ ਆਪਾਂ ਵੇਖਦੇ ਆ, ਡੀਜ਼ਲ ਦਾ ਇੰਜਾ ਕਿਰਲੋਸਕਰ ਦਾ ਹੁੰਦਾ, ਟਾਇਰ ਲੇਲੈਂਡ ਦੇ ਪਾ ਲਈਦੇ ਨੇ, ਫੱਟੇ ਜਿਹੜੇ ਨੇ ਲੋਕਲ ਲਾ ਦਿੰਦੇ ਨੇ, ਗੇਅਰ ਸੁਜ਼ੂਕੀ ਦਾ ਲਾ ਲਈਦਾ ਤੇ ਬ੍ਰੇਕ ਹੁੰਦੀ ਨਹੀਂ, ਫਿਰ ਚੜ੍ਹ ਜਾਓ ਵਾਹਿਗੁਰੂ ਦਾ ਨਾਮ ਲੈ ਕੇ। ਜੇ ਰਾਹ 'ਚ ਕੋਈ ਆ ਗਿਆ ਅੱਖਾਂ ਮੀਟ ਕੇ ਛਾਲਾਂ ਮਾਰ ਦੋ। ਇਹ ਪਾਰਟੀ ਉਹ ਜੇ। ਇਹ ਰੰਧਾਵਾ ਸਾਹਿਬ ਇਹਨਾਂ ਦਾ ਉਹ ਹਾਲ ਜੇ, ਜਦੋਂ ਟਾਈਮ ਆਇਆ ਇਹਨਾਂ ਮਰੂਤੇ ਤਾਂ ਪਹਿਲੇ ਹੀ ਸੀਟੀ ਮਾਰ ਦੇਣੀ ਹੈ। ਕੁਲਤਾਰ ਸਿੰਘ ਸੰਧਵਾਂ ਨੇ ਕਿ ਮਾਰ ਕੇ ਛਾਲਾਂ ਉੱਤਰ ਜੋ ਪੁੱਤਰੋ, ਨਹੀਂ ਤਾਂ ਮਰੂਤਾ ਸਿੱਧਾ ਪਿੱਪਲ 'ਚ ਚੱਲਿਆ ਜੇ।